ਨਹੀਂ, ਅਗਰ ਐਸਐਮਓ ਨਹੀਂ ਹੈ?
ਐਸਐਮਓ ਇਸ ਟਾਈਮ ਨਹੀਂ ਹੈ, ਉਹ
ਉਹਨਾਂ ਦੀ ਜਗ੍ਹਾ ਕੌਣ ਦੇਖ ਰਹੇ ਨੇ? ਤੁਸੀਂ ਕੀ ਦੇਖ ਰਹੇ ਹੋ? ਬੋਲੋ, ਲੇਡੀਜ਼ ਨੂੰ ਵੀ ਜੈਂਟਸ ਵਾਲੇ ਜਾਣਾ ਪੈ ਰਿਹਾ। ਇੱਥੇ ਕੋਈ ਮਿਸ ਹੈਪਨਿੰਗ ਹੋ ਜਾਏਗੀ, ਜ਼ਿੰਮੇਦਾਰ ਤੁਸੀਂ ਹੋ ਜਾਂ ਕੌਣ ਹੈ, ਜਾਂ ਸਿਵਲ ਸਰਜਨ? ਵਾਸ਼ਰੂਮ ਦੇਖਣਾ ਆਪਾਂ। ਤੁਹਾਡੇ ਪੇਸ਼ੈਂਟ ਹੈਗੇ ਨੇ? ਮੈਂ ਮਨੁੱਖੀ ਅਧਿਕਾਰ ਆਯੋਗ ਤੋਂ ਹਾਂ, ਹਿਊਮਨ ਰਾਈਟ ਕਮਿਸ਼ਨ ਤੋਂ। ਮੈਂ ਪੁੱਛ ਰਿਹਾ ਕਿ ਅਰੇਂਜਮੈਂਟ ਕਿਹੋ ਜਿਹਾ ਇੱਥੇ?
ਨਹੀਂ, ਵਧੀਆ।
ਠੀਕ ਹੈ। ਖਾਣ ਨੂੰ ਦਿੰਦੇ ਆ ਪੇਸ਼ੈਂਟ ਨੂੰ ਕੁਛ ਜਾਂ ਘਰੋਂ ਲਿਆਉਣਾ ਪੈਂਦਾ?
ਨਹੀਂ, ਦੇ ਦਿੰਦੇ, ਅਸੀਂ ਆਪਣੀ ਮਰਜ਼ੀ ਨਾਲ ਘਰੋਂ ਵੀ ਲੈ
ਘਰੋਂ ਵੀ ਲਿਆਉਂਦੇ ਆ। ਦਵਾਈਆਂ ਵਗੈਰਾ?
ਦਿੰਦੇ ਨੇ।
ਉਸ ਵਾਰਡ ਤੋਂ ਇੱਧਰ ਹੈ ਵਾਸ਼ਰੂਮ?
ਹਾਂਜੀ, ਇੱਥੇ ਬਾਥਰੂਮ ਨੰਬਰ ਨਹੀਂ।
ਅੱਛਾ, ਅਟੈਚ ਨਹੀਂ ਹੈ ਬਾਥਰੂਮ?
ਸਰ, ਇਹ ਐਕਚੁਅਲੀ ਕੁਝ ਪੇਸ਼ੈਂਟਸ, ਇਨਫੈਕਟਡ ਪੇਸ਼ੈਂਟਸ ਵੀ ਹੁੰਦੇ ਆ ਨਾ, ਤੇ ਇਹ ਸਾਡਾ ਹੈਗਾ ਵਾਸ਼ਰੂਮ, ਲੇਡੀਜ਼ ਐਂਡ ਜੈਂਟਸ। ਅੰਦਰ ਉਹਨਾਂ ਦੇ ਹੈਂਡੀਕੈਪ ਵਾਸਤੇ ਵੀ ਹੈਗਾ ਹੈ ਸੈਪਰੇਟ ਵਾਸ਼ਰੂਮ।
ਅੰਦਰ ਭਰਿਆ ਹੋਇਆ ਸਾਰਾ ਵਾਸ਼ਰੂਮ।
ਹਾਂ, ਦੇਖ।
ਖੋਲੋ ਇਸਕੋ। ਲੌਕ ਕਿਉਂ ਰੱਖਿਆ ਹੋਇਆ ਹੈ?
ਟੁੱਟਿਆ ਹੋਇਆ ਵੀ ਥੱਲੇ।
ਵਾਈ ਲੌਕ ਕਿਉਂ ਹੈ?
ਜਦੋਂ ਸਫਾਈ ਕਰਦੇ ਆ ਨਾ, ਥੋੜੀ ਦੇਰ ਲਈ, 10 ਮਿੰਟ ਲਈ ਲੌਕ ਕਰ ਦਿੰਦੇ ਕਿ ਪੈਰ ਪੂਰ ਨਾ ਲੱਗੇ।
ਫਿਊਮੀਗੇਸ਼ਨ ਵਗੈਰਾ ਵੀ ਹੋ ਜਾਂਦੀ ਹੈ ਨਾ ਇਨਫੈਕਟ।
ਪਰ ਇਹ ਲੇਡੀਜ਼ ਦਾ ਵਾਸ਼ਰੂਮ ਹੈ, ਇਹਦਾ ਟੁੱਟਾ ਕਿਉਂ ਹੋਇਆ ਹੈ?
ਸਰ, ਇਹ ਆਪਾਂ ਕਵਰ ਕਰਾ ਦਾਂਗੇ।
ਬੇਟਾ, ਇਹ ਕਦੋਂ ਟੁੱਟਿਆ?
ਇਹ ਸਰ ਟੁੱਟੇ ਨੂੰ ਹੋ ਗਿਆ 2 ਹਫ਼ਤੇ।
2 ਹਫ਼ਤੇ ਹੋ ਗਏ।
ਇਹਦੇ ਲੌਕ ਐਵੇਂ ਕੀਤਾ ਹੋਇਆ ਜਿਵੇਂ ਖੋਲ੍ਹਣਾ ਹੀ ਨਹੀਂ ਕਦੀ ਅਸੀਂ। ਦੱਸੋ।
ਚਾਰ ਵਾਰ।
ਪੇਸ਼ੈਂਟ ਨੇ ਇੱਕਦਮ ਜਾਣਾ ਹੋਏ, ਕਿਵੇਂ ਜਾਏਗਾ ਉਹ? Why lock this? ਕਿਉਂ ਭੈਣ ਜੀ, ਇਹ ਲੌਕ ਕਿਉਂ ਕੀਤਾ ਹੋਇਆ?
ਇਹ ਸਰ, ਇਹਨਾਂ ਨੇ ਤੇਜ਼ਾਬ ਲਗਾਇਆ ਸੀ, ਇਹ ਖੁੱਲ੍ਹਾ ਸੀਗਾ, ਇਹ ਲੌਕ ਕਰ ਗਿਆ ਮੁੰਡਾ।
ਇਹ ਉਹ ਗਿੱਲਾ ਸੀਗਾ ਤਾਂ ਕਰਕੇ।
ਤੇ ਬੇਟਾ, ਇਦਾਂ ਦਾ ਲੌਕ ਨਾ ਮੰਨਣਾ ਜਿਹੜਾ ਹੁਣ ਕਿਸੇ ਪੇਸ਼ੈਂਟ ਨੇ ਜਾਣਾ ਹੋਇਆ ਅਰਜੈਂਟ, ਕਿਵੇਂ ਜਾਏਗਾ ਉਹ ਦੱਸੋ? ਪਹਿਲੇ ਉਹਨੂੰ ਚਾਕੂ ਨਾਲ ਕੱਟੋਗੇ, ਫਿਰ ਅੰਦਰ ਜਾਏਗਾ।
ਇਹ ਦੇਖੋ ਭੈਣ ਜੀ, ਇਹਦਾ ਟੁੱਟਾ ਕਿਉਂ ਹੋਇਆ ਹੈ?
ਸਰ, ਇਹ ਡਿਮਾਂਡ ਦਿੱਤੀ ਸੀ ਆਪਾਂ ਦੋ ਤਿੰਨ ਵਾਰ।
ਡਿਮਾਂਡ ਦੀ ਲੋੜ ਹੀ ਨਹੀਂ, 10 ਮਿੰਟ ਦਾ ਕੰਮ ਨਹੀਂ ਹੈ। 50-100 ਰੁਪਏ ਦਿਓ, ਕਿਸੇ ਲੱਕੜੀ ਵਾਲੇ ਨੂੰ ਲਗਵਾ ਲਓ ਇਹਨੂੰ। ਇੰਨਾ ਕੰਮ ਤੁਸੀਂ ਆਪ ਵੀ ਕਰਾ ਸਕਦੇ ਹੋ। ਇਹ ਕੋਈ ਬਹੁਤ ਮੇਜਰ ਕੰਮ ਨਹੀਂ ਹੈ, ਤੁਸੀਂ ਬੜਾ ਮਾਈਨਰ ਲੇਡੀਜ਼ ਦਾ ਹੈ ਨਾ। ਦੇਖੋ, ਤੁਸੀਂ ਵੀ ਲੇਡੀਜ਼ ਹੋ, ਤੁਹਾਨੂੰ ਜੈਨੂਇਨ ਗੱਲ ਸਮਝੋ।
ਮੈਂ ਅੱਜ ਹੀ ਕਰ ਲੈਂਦਾ।
ਨੌਨਸੈਂਸ। ਦੇਖੋ ਨਾ, ਗੇਟ ਬੰਦ ਕਰਕੇ ਰੱਖਿਆ ਹੋਇਆ, ਕਿਸੇ ਲੇਡੀਜ਼ ਪੇਸ਼ੈਂਟ ਹੈ ਉਹ।
Sure, sure sir.
ਔਰ ਚੰਗੇ ਭਲੇ ਬੰਦੇ ਨੂੰ ਯੂਰਿਨ ਆ ਜਾਏ, ਬਰਦਾਸ਼ਤ ਨਹੀਂ ਹੁੰਦਾ। ਪੇਸ਼ੈਂਟ ਲੈ ਗਏ ਉਧਰੋਂ, ਉੱਧਰ ਬੰਦ ਕੀਤਾ ਹੋਇਆ ਇਹਨੂੰ। ਫਿਰ ਫੱਟੇ, ਲੇਡੀਜ਼ ਵਾਲਾ ਦਾ ਫੱਟੇ ਟੁੱਟੇ ਹੋਏ ਨੇ। ਵਾਟ ਨੌਨਸੈਂਸ ਯਾਰ, ਇਹ ਕੋਈ ਤਰੀਕਾ ਥੋੜ੍ਹਾ ਹੈ। इसको खोलो, खोलो। उनको ਅੱਜ ਹੀ ਲਗਾਵੇ ਇਹਨੂੰ।
ਜੀ ਸਰ, ਉਹਨੂੰ ਕਰਵਾ।
ਉੱਪਰ ਵਾਰਡ ਚੱਲਾਂਗੇ ਅਸੀਂ। कॉमन खुला हुआ है, जो लेडीज़ का वो बंद है। क्यों बंद है?
ਸਰ, ਇਹਨਾਂ ਨੇ ਐਮਰਜੈਂਸੀ ਵਾਸਤੇ ਰੱਖਿਆ ਸੀ।
ਐਮਰਜੈਂਸੀ ਦਾ ਤਾਲਾ ਤੋੜਨਾ ਪਏਗਾ ਕਿਵੇਂ?
ਨਹੀਂ ਤੋੜਦੇ ਨਹੀਂ ਸਰ।
ਖੋਲੋ। ਪ੍ਰਭਾਕਰ ਜੀ।
ਸਰ।
ਇਹ ਕੀ ਕਨਸੈਪਟ ਹੈ ਕਿ ਇੱਥੇ ਵੀ ਲੇਡੀਜ਼ ਦੇ ਨੂੰ ਤਾਲਾ ਲਾਇਆ ਹੋਇਆ ਹੈ? ਇਹ ਕੀ ਕਨਸੈਪਟ ਹੈ?
ਸਰ, ਮੈਂ
ਗੱਲ ਸਮਝ ਨਹੀਂ ਆਈ ਮੈਨੂੰ। ਲੇਡੀਜ਼ ਉੱਧਰ ਜੈਂਟਸ ਵਾਲੇ ਜਾ ਰਹੀਆਂ ਨੇ ਔਰ ਇਹਨੂੰ ਤਾਲਾ ਲਾ ਕੇ ਰੱਖਿਆ ਹੈ। ਹੈਂ?
ਦਿਨਾਂ ਬਾਅਦ ਖੁੱਲ੍ਹਿਆ ਲੱਗਦਾ ਹੁਣੇ।
ਵਾਸ਼ ਕਰਕੇ ਨਾ ਬੰਦ ਕਰ ਦੇਣਾ।
ਨਹੀਂ, ਨਹੀਂ, ਉਹ ਕਹਿੰਦਾ ਖੋਲ੍ਹਦੇ ਹੀ ਨਹੀਂ ਹੈਗੇ ਇਹ ਵਾਲਾ, ਅਸੀਂ ਉਹਨੂੰ ਯੂਜ਼ ਕਰਾਉਂਦੇ ਹਾਂ। ਪੁੱਛਿਆ ਇਹਨੂੰ।
ਕਿਉਂ?
ਲੌਜਿਕ ਕੀ, ਇਹਨੂੰ ਬੰਦ ਕਰਨ ਦਾ ਲੌਜਿਕ ਕੀ ਹੈ?
ਮੈਂ ਤੁਹਾਡੀ ਹਰ ਇੱਕ ਗੱਲ ਮੰਨਦੀ ਹਾਂ। ਲੋਕੀ ਨਾ ਥੱਲੇ ਹੀ ਲੈਟਰਿਨ ਕਰੀ ਜਾਂਦੇ, ਥੱਲੇ ਹੀ।
ਬੇਟਾ, ਧਿਆਨ ਨਾਲ ਸਮਝੋ। ਲੋਕੀ ਗੱਲ ਅਲੱਗ ਹੈ, ਲੇਕਿਨ ਲੇਡੀਜ਼ ਔਰ ਜੈਂਟਸ ਤਾਂ ਅਲੱਗ ਨੇ ਨਾ। ਲੇਡੀਜ਼ ਦਾ ਬਿਲਕੁਲ ਅਲੱਗ ਹੋਣਾ ਚਾਹੀਦਾ। ਉੱਥੇ ਜੈਂਟਸ ਵਾਲੇ ਲੇਡੀਜ਼ ਜਾ ਰਹੇ ਜੈਂਟਸ ਵਾਲੇ ਲੇਡੀਜ਼ ਜਾ ਰਹੀ ਨੇ, ਕੋਈ ਬਦਤਮੀਜ਼ੀ ਹੋ ਜਾਏ, ਕੌਣ ਜ਼ਿੰਮੇਦਾਰ ਹੈ?
ਕੁਛ ਹੈ ਵੈਸੇ।
ਠੀਕ ਹੈ।
ਇਹਨੂੰ ਤੁਸੀਂ ਤਾਲਾ ਲਾਇਆ ਹੋਇਆ ਹੈ, ਕੋਈ ਇਹ ਨਵਾਂ ਕਨਸੈਪਟ ਦੇਖ ਰਿਹਾ ਮੈਂ ਯਾਰ। ਸ਼ੌਚਾਲੇ ਨੂੰ ਵੀ ਕੋਈ ਤਾਲਾ ਲਗਾਉਂਦਾ ਹੈ?
ਨਹੀਂ ਸਰ।
ਕੋਈ ਫਰਿੱਜ ਹੈਗਾ ਕੋਈ, ਕੋਈ ਡਰਾਇੰਗ ਰੂਮ ਹੈ ਤੁਹਾਡਾ, ਤਾਲਾ ਲਗਾ ਰਹੇ ਹੋ? ਇਹ ਕੀ ਤਰੀਕਾ ਹੋਇਆ? ਲੇਡੀਜ਼ ਦਾ ਖੁੱਲ੍ਹਾ ਰਹਿਣਾ ਚਾਹੀਦਾ ਹੈ। ਇੱਥੇ ਲੇਡੀਜ਼ ਸਫਾਈ ਵਾਲੀ ਖੜ੍ਹੀ ਹੋਣੀ ਚਾਹੀਦੀ ਹੈ, ਤਾਂ ਕਿ ਅੰਦਰ ਕੋਈ ਜੈਂਟਸ ਨਾ ਵੜ ਜਾਏ ਔਰ ਸਫਾਈ ਪੂਰਾ ਅੰਦਰ। ਠੀਕ ਹੈ। ਇਹ ਸਾਰਾ ਲੇਡੀਜ਼ ਵਾਰਡ ਹੈ, ਮਿਕਸ ਹੈ? ਇੱਥੇ ਜੈਂਟਸ ਵੀ ਹੈਗੇ, ਲੇਡੀਜ਼ ਵੀ ਹੈ, ਦੋਨੋਂ ਮਿਕਸ ਹੈ। ਮਿਕਸ ਵਿੱਚ ਲੇਡੀਜ਼ ਔਰ ਜੈਂਟਸ ਇੱਕੋ ਵਾਸ਼ਰੂਮ ਵਿੱਚ ਜਾਣਗੇ? ਗੱਲ ਸਮਝ ਨਹੀਂ ਆਈ ਕਨਸੈਪਟ ਮੈਨੂੰ। ਇੱਕ ਵਾਸ਼ਰੂਮ ਹੈ, ਜਦ ਵਾਰਡ ਵਿੱਚ ਲੇਡੀਜ਼ ਵੀ ਹੈ, ਜੈਂਟਸ ਵੀ ਹੈ, ਉੱਥੇ ਲੇਡੀਜ਼ ਜਾਣਗੇ, ਉੱਥੇ ਜੈਂਟਸ ਜਾਣਗੇ। ਕੋਈ ਬਦਤਮੀਜ਼ੀ ਹੋ ਜਾਏ, ਕੌਣ ਜ਼ਿੰਮੇਦਾਰ ਹੈ ਇਹਦਾ? ਦੱਸੋ, ਤਰੀਕਾ ਦੱਸੋ। ਤੁਸੀਂ ਕੀ ਹੈਗੇ ਹੋ ਇੱਥੇ ਜੀ? ਕੰਟਰੈਕਚੁਅਲ ਹੋ ਜਾਂ ਪੱਕੇ ਹੋ ਤੁਸੀਂ ਇੱਥੇ? ਠੇਕੇ ਤੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਠੇਕਾ ਤੁਹਾਡੇ ਕੋਲ?
ਸਰ, ਹੈਗਾ 3 ਸਾਲ।
ਜੀ?
3 ਸਾਲ।
ਕੋਈ ਕੰਪਨੀ ਹੈ ਤੁਹਾਡੀ?
ਹਾਂਜੀ।
ਨੋਟ ਕਰੋ।
ਕੀ ਨਾਮ?
ਚੰਚਲ।
ਕੰਪਨੀ?
ਸਰ।
ਕੰਪਨੀ ਦਾ ਨਾਮ, ਇਹਨਾਂ ਦਾ ਨਾਮ, ਫੋਨ ਨੰਬਰ।
ਤੁਹਾਡਾ ਨੰਬਰ?
ਤੁਸੀਂ ਹੈੱਡ ਹੋ ਇੱਥੇ?
ਨਹੀਂ ਸਰ, ਇਸ ਡਿਪਾਰਟਮੈਂਟ।
ਹੈੱਡ ਕੌਣ ਹੈ ਇੱਥੇ? ਹਸਪੀਟਲ ਹੈੱਡ ਕੌਣ ਹੈ?
ਸਰ, ਸੀਨੀਅਰ
ਕੋਈ MS, ਕੋਈ MD, medical superintendent ਕੌਣ ਹੈ ਇੱਥੇ? ਉਹ ਕਿੱਥੇ ਨੇ?
ਐਸਐਮਓ।
ਤੇ ਕੌਣ ਨੇ ਉਹ?
ਉਹ ਸਰ ਚਾਰਜ ਦਿੱਤਾ ਉਹਨਾਂ ਨੇ, ਬਾਬਾ ਜੀ ਨਾ ਭੋਗ ਹੈ, ਉਹ ਆਫੀਸ਼ੀਅਲੀ ਗਏ ਨੇ ਡਾਕਟਰ ਸਾਹਿਬ।
ਨਹੀਂ, ਅਗਰ ਉਹ ਐਸਐਮਓ ਨਹੀਂ ਹੈ?
ਐਸਐਮਓ ਇਸ ਟਾਈਮ ਨਹੀਂ ਹੈ ਉਹ ਭੋਗ ਤੇ ਡਾਕਟਰ ਸਾਹਿਬ।
ਉਹਨਾਂ ਦੀ ਜਗ੍ਹਾ ਕੌਣ ਦੇਖ ਰਹੇ ਨੇ? ਤੁਸੀਂ ਕੀ ਦੇਖ ਰਹੇ ਹੋ? ਬੋਲੋ, ਲੇਡੀਜ਼ ਨੂੰ ਵੀ ਜੈਂਟਸ ਵਾਲੇ ਜਾਣਾ ਪੈ ਰਿਹਾ। ਇੱਥੇ ਕੋਈ ਮਿਸ ਹੈਪਨਿੰਗ ਹੋ ਜਾਏਗੀ, ਜ਼ਿੰਮੇਦਾਰ ਤੁਸੀਂ ਹੋ ਜਾਂ ਕੌਣ ਹੈ, ਜਾਂ ਸਿਵਲ ਸਰਜਨ ਨੇ?
ਕੋਈ ਸਰ, ਇਹਨੂੰ ਕਰਵਾਉਣਾ ਸਰ।
ਕੀ ਕਰਵਾਉਣਾ ਹੈ? ਤਾਲੇ ਕੌਣ ਲਗਾਉਂਦਾ ਵਾਸ਼ਰੂਮ ਦੇ ਅੰਦਰ? ਦੱਸਣਾ ਤੁਸੀਂ। ਹੈਗੇ ਨੇ ਔਰ ਤਾਲਾ ਲਗਾਇਆ ਹੋਇਆ ਹੈ। ਛੁਪਾ ਕੇ ਰੱਖਣਾ ਉਹ ਕਿਸੇ ਹੋਰ ਨੂੰ, ਕਿਸੇ ਗਿਫਟ ਕਰਨਾ ਕਿਸੇ ਨੂੰ? ਜੈਂਟਸ ਵਾਲੇ ਲੇਡੀਜ਼ ਜਾ ਰਹੀਆਂ ਨੇ, ਉੱਥੇ ਜੈਂਟਸ ਚਲੇ ਜਾਣਗੇ। ਚਾਰ ਜੈਂਟਸ ਗਏ ਨੇ, ਇੱਕ ਲੇਡੀਜ਼ ਗਈ, ਕੋਈ ਬਦਤਮੀਜ਼ੀ ਹੋ ਜਾਏ, ਕੌਣ ਜ਼ਿੰਮੇਵਾਰ ਹੈ? FIR ਕਿਹਦੇ ਖਿਲਾਫ ਹੋਏਗੀ? ਤੁਹਾਡੇ ਖਿਲਾਫ ਹੋਏਗੀ, ਉਹਨਾਂ ਦੇ ਖਿਲਾਫ ਥੋੜ੍ਹਾ ਹੋਏਗੀ ਜੋ ਬਦਤਮੀਜ਼ੀ ਕਰ ਰਹੇ ਨੇ। ਇਹ ICU ਹੈ ਜੀ? ਕਿੰਨੇ ਮੋਨੀਟਰ ਹੈਗੇ ਨੇ ਇੱਥੇ? ਮੋਨੀਟਰ ਕਿੰਨੇ ਹੈਗੇ ਨੇ ਡਾਕਟਰ ਸਾਹਿਬ? ਮੋਨੀਟਰ ਕਿੰਨੇ ਹੈਗੇ ਨੇ ਇੱਥੇ? How much monitor?
We have five monitors.
All is running condition?
Yes, sir.
Can I see?
Yes.
ਸਤਿ ਸ਼੍ਰੀ ਅਕਾਲ। उनका BP check ਕਰੋ ਤੁਸੀਂ। ਸਾਡੇ ਕੋਲ ਵੈਂਟੀਲੇਟਰ ਵੀ ਹੈਗੇ ਇੱਥੇ? ਕੋਈ ਵੈਂਟੀਲੇਟਰ ਹੈ ਆਪਣੇ ਹਸਪੀਟਲ ਕੋਈ? ਨਹੀਂ। ਜਿਹੜਾ ਅਸੀਂ ਹੁਣ ਇੱਕ ਵਾਰਡ ਦੇਖਿਆ ਸੀ ਡਾਇਲਿਸਿਸ ਦਾ, ਕਿੰਨੀਆਂ ਮਸ਼ੀਨਾਂ ਨੇ ਸਾਡੇ ਕੋਲ? कितना BP आ रहा है इनका?
Sir, 109/68, saturation 91, pulse rate 79.
ਕਿੰਨੇ ਦਿਨ ਤੋਂ ਐਡਮਿਟ ਹੋ ਤੁਸੀਂ?
4 ਤਰੀਕ।
ਕੀ ਹੋਇਆ ਸੀ ਤੁਹਾਨੂੰ?
ਇਹ ਸਾਹ ਦੀ ਪ੍ਰੋਬਲਮ, ਖੂਨ ਗਾੜ੍ਹਾ ਹੋ ਗਿਆ, ਖੂਨ ਘਟ ਗਿਆ।
ਹੁਣ ਠੀਕ ਹੋ ਕੁਛ?
ਹਾਂਜੀ।
ਖਾਣਾ ਖੁਣਾ ਦਿੰਦੇ ਨੇ ਇੱਥੇ?
ਹਾਂਜੀ।
ਬਾਥਰੂਮ ਵਗੈਰਾ ਸਾਫ਼ ਨੇ ਇੱਥੇ?
ਹਾਂਜੀ।
ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ।
ਠੀਕ। ਇੱਥੇ ਪੇਸ਼ੈਂਟ ਉਤਰਦਾ ਜਿਵੇਂ, ਹਾਂਜੀ, ਇੱਥੇ ਪੇਸ਼ੈਂਟ ਉਤਰਦੇ ਆ?
ਜੀ ਜੀ ਸਰ।
ਤੁਹਾਡੇ ਸਟ੍ਰੈਚਰ ਤੇ ਵੀਲਚੇਅਰ ਕਿੱਥੇ ਨੇ ਇੱਥੇ?
ਸਟ੍ਰੈਚਰ ਐਮਰਜੈਂਸੀ ਤੋਂ।
ਕਿੰਨੇ ਹੈਗੇ ਨੇ ਇੱਥੇ?
ਦੋ ਸਟ੍ਰੈਚਰ ਨੇ ਸਰ।
ਵੀਲਚੇਅਰ ਕਿੰਨੀਆਂ ਨੇ?
ਦੋ ਵੀਲਚੇਅਰ ਹੁੰਦੀਆਂ।
ਕਿਉਂ ਨਹੀਂ ਖੜੀਆਂ ਇੱਥੇ? ਹੁਣ ਇੱਕਦਮ ਕੋਈ ਐਕਸੀਡੈਂਟ ਕੇਸ ਆ ਗਏ, ਤਿੰਨ ਚਾਰ ਅੱਠ ਬੰਦੇ ਵੀ ਆ ਸਕਦੇ ਨੇ। ਇੱਥੇ ਵੀਲਚੇਅਰ ਔਰ ਸਟ੍ਰੈਚਰ ਕਿਉਂ ਨਹੀਂ ਹੈਗੇ ਇੱਥੇ? ਉੱਥੇ ਐਮਰਜੈਂਸੀ ਬਾਹਰ ਹੋਣੇ ਚਾਹੀਦੇ ਨੇ। ਤੇ ਸਟ੍ਰੈਚਰ ਨੂੰ ਲਿਜਾਣ ਵਾਲੇ ਇੱਥੋਂ ਕਿੰਨੇ ਬੰਦੇ ਨੇ ਤੁਹਾਡੇ ਕੋਲ ਬਾਹਰ ਜਿਹੜੇ ਖੜੇ ਰਹਿੰਦੇ ਨੇ ਐਟ ਟਾਈਮ?
ਦੋ ਕਲਾਸ ਫੋਰ ਹੁੰਦੇ ਨੇ।
ਕਿੱਥੇ ਨੇ? ਦਿਖਾਓ, ਬੁਲਾਓ ਉਹਨਾਂ ਨੂੰ।
ਕਲਾਸ ਫੋਰ।
ਸਿਵਲ ਸਰਜਨ ਸਾਹਿਬ, ਵੈਰੀ ਮਿਸਮੈਨੇਜਮੈਂਟ। ਇਹ ਹਸਪੀਟਲ ਨੂੰ ਕੋਈ ਜੰਜ ਘਰ ਥੋੜ੍ਹਾ ਹੈਗਾ। This is not a banquet hall ਕਿ ਹੈ ਹੈ, ਨਹੀਂ ਹੈ ਨਹੀਂ, ਇਸ ਤਰ੍ਹਾਂ ਥੋੜ੍ਹਾ ਹੁੰਦਾ ਹੈਗਾ। ਇੱਥੇ ਹੁਣ ਐਕਸੀਡੈਂਟ ਕੇਸ ਹੋ ਜਾਏ ਰੋਡ ਦੇ ਉੱਪਰ, ਛੇ ਬੰਦੇ ਆ ਗਏ, ਤੁਹਾਡੇ ਕੋਲ ਸਟ੍ਰੈਚਰ ਹੀ ਨਹੀਂ ਹੈਗੇ।
ਲਾਸਟ ਟਾਈਮ ਰਾਉਂਡ ਕੀਤਾ, ਸਟ੍ਰੈਚਰ ਪਿਆ ਸੀ, ਪਿਆ ਨਾ?
ਇੱਕ ਨਹੀਂ ਚਾਹੀਦਾ ਨਾ, ਛੇ ਚਾਹੀਦੇ ਨੇ ਮਿਨੀਮਮ, ਮਿਨੀਮਮ 6 ਸਟ੍ਰੈਚਰ ਚਾਹੀਦੇ ਨੇ ਰੈਡੀ ਪੋਜੀਸ਼ਨ 'ਚ, ਔਰ ਛੇ ਵੀਲਚੇਅਰ ਚਾਹੀਦੀਆਂ ਨੇ। ਕਿਉਂ ਨਹੀਂ ਨੇ ਵੀ ਇੱਥੇ? ਤੁਸੀਂ ਕੋਰਸ ਕੀਤਾ ਹੋਇਆ, ਤੁਸੀਂ ਡਾਕਟਰ ਹੈਗੇ ਹੋ, ਤੁਸੀਂ ਸ਼ਪਥ ਲੈ ਕੇ ਆਏ ਹੋ ਕਿ ਸੇਵਾ ਕਰਾਂਗੇ, ਤੇ ਜੇ ਸਰਕਾਰ ਨੇ ਸਾਰੇ ਸਾਧਨ ਦਿੱਤੇ ਹੋਏ ਨੇ, ਮੈਂ ਤਾਂ ਹੈਰਾਨ ਹੋ ਰਿਹਾ ਕਿ ਕਿਉਂ ਨਹੀਂ ਹੈ ਇਹ ਸਿਸਟਮ। ਇੱਥੇ ਖੜੇ ਰਹਿਣੇ ਚਾਹੀਦੇ ਸਟ੍ਰੈਚਰ। ਜਿਵੇਂ ਕੋਈ ਉਤਰੇਗਾ, ਸਭ ਤੋਂ ਪਹਿਲੇ ਕੀ ਚਾਹੀਦਾ ਉਹਨੂੰ? ਸਟ੍ਰੈਚਰ। ਐਵੇਂ ਲੈ ਕੇ ਥੋੜ੍ਹਾ ਜਾਏਗਾ। ਹੁਣ ਐਂਬੂਲੈਂਸ ਇੱਕ ਪ੍ਰਾਈਵੇਟ ਚ ਆਏ ਸਨ, ਆਪਣੇ ਸਟ੍ਰੈਚਰ ਨਾਲ ਲੈ ਕੇ ਆਏ ਸੀ। ਮੈਂ ਉਸੇ ਵੇਲੇ ਦੇਖ ਲਿਆ ਸੀ ਕਿ ਇੱਥੇ ਸਟ੍ਰੈਚਰ ਹੈ ਹੀ ਨਹੀਂ ਹੈ। ਬੜਾ ਮਿਸਮੈਨੇਜਮੈਂਟ ਹੈ। ਔਰ ਤੁਸੀਂ ਲੇਡੀਜ਼ ਤੱਕ ਦੇ ਟਾਇਲਟ ਦਾ ਖਿਆਲ ਨਹੀਂ ਰੱਖ ਰਹੇ। ਮੈਨੂੰ ਬੜਾ ਸਰਪ੍ਰਾਈਜ਼ ਹੋ ਰਿਹਾ ਹੈ ਦੇਖ ਕੇ। I am very shocked. ਇੰਨਾ ਬੁਰਾ ਹਾਲ ਹੈ ਇੱਥੇ। ਮੋਰਚਰੀ 'ਚ ਕਿੰਨੇ ਤੁਹਾਡੇ ਕੋਲ ਬਾਕਸ ਹੈਗੇ ਨੇ ਮੋਰਚਰੀ ਦੇ?
ਸਰ, ਟੋਟਲ ਫੋਰ ਫਰੀਜ਼ਰਸ ਨੇ ਸਰ।
ਜਦੋਂ ਅਸੀਂ ਇੱਥੇ ਬਾਡੀ ਕਿਸੇ ਦੀ ਡੈਥ ਹੋਈ, ਘਰ ਵਾਲੇ ਰੱਖ ਗਏ, ਅਗਲੇ ਦਿਨ ਲੈਣ ਆਏ, ਤੇ ਕੀ ਫਾਰਮੈਲਿਟੀ ਪੂਰੀ ਕਰਦੇ ਹੋ ਉਹਦੇ ਵਿੱਚ ਤੁਸੀਂ?
ਉਹਦੇ ਵਿੱਚ ਸਰ, ਉਹਨਾਂ ਦਾ ਆਇਡੈਂਟੀ ਕਾਰਡ ਪਲੱਸ ਉਹਨਾਂ ਦੇ ਐਂਟਰੀ ਹੁੰਦੀ ਹੈ ਇਹਦੇ ਮੋਰਚਰੀ ਰਜਿਸਟਰ ਵਿੱਚ। ਉਹਦੇ ਆਪਣਾ ਆਇਡੈਂਟੀਫਿਕੇਸ਼ਨ, ਜਿਹੜਾ ਬੈਂਡ ਆ, ਉਹਦਾ ਨਾਮ ਵਗੈਰਾ, ਪ੍ਰੋਪਰ ਐਡਰੈਸ, ਉਹਦੇ ਆਰਮ ਤੇ ਜਾਂ ਲੈਗ ਤੇ ਲਾ ਕੇ।
ਜਿਹਨੂੰ ਬੋਡੀ ਹਵਾਲੇ ਕਰਦੇ ਹੋ, ਉੱਥੇ ਕੀ ਵੈਰੀਫਿਕੇਸ਼ਨ ਕਰਦੇ ਹੋ? ਜਿਹੜਾ ਸਪੋਜ਼ ਮੇਰੇ ਘਰੋਂ ਕਿਸੇ ਦੀ ਡੈਥ ਹੋਈ, ਮੈਂ ਬੋਡੀ ਲੈਣ ਆਇਆ।
ਜੀ ਸਰ।
ਕੀ ਫਾਰਮੈਲਿਟੀ ਹੈ ਤੁਹਾਡੀ?
ਸਰ, ਉਹਨਾਂ ਦਾ ਆਧਾਰ ਕਾਰਡ ਬਕਾਇਦਾ ਸਾਡੇ ਕੋਲ ਰਜਿਸਟਰ ਲੱਗਾ ਹੋਇਆ ਸਰ, ਉਹਦੇ ਵਿੱਚ ਆਧਾਰ ਕਾਰਡ, ਉਹਨਾਂ ਦਾ ਆਈਡੀ ਕਾਰਡ ਉੱਥੇ ਹੁੰਦਾ, ਉਹਨਾਂ ਦੇ ਸਾਈਨ ਹੁੰਦੇ ਆ।
ਇਹਦੇ ਨੋਰਮਸ ਹੈਗੇ ਨੇ, ਦੋ ਬੰਦੇ ਆਣੇ ਚਾਹੀਦੇ ਘੱਟੋ ਘੱਟ।
ਜੀ ਸਰ।
ਇੱਕ ਨਹੀਂ, ਬਲੱਡ ਰਿਲੇਸ਼ਨ ਤੋਂ ਦੋ ਬੰਦੇ ਆਣਗੇ, ਉਹ ਸਾਈਨ ਕਰਨਗੇ, ਆਪਣਾ ਆਈਡੀ ਕਾਰਡ ਲਗਾਉਣਗੇ, ਉਹ ਨਾਲ ਲੱਗੇਗਾ, ਤਾਂ ਤੁਸੀਂ ਉਹਨੂੰ ਬੋਡੀ ਦਿਓਗੇ। ਤੇ ਹੁਣੇ ਹੁਣੇ ਲੁਧਿਆਣਾ ਬਾਡੀ ਚੇਂਜ ਹੋ ਗਈ ਹੈ ਔਰ ਹਸਪੀਟਲ ਦੇ ਵਿੱਚ। ਇੱਕ ਦੀ ਮੰਮੀ ਦੀ ਦੂਜੀ ਮੰਮੀ ਨੇ ਦਿੱਤੀ ਹੈ। ਬੜਾ ਵੱਡਾ ਕੇਸ ਬਣ ਗਿਆ ਡਾਕਟਰਾਂ ਤੇ ਵੀ, ਡਾਇਰੈਕਟਰਾਂ ਤੇ ਵੀ, ਤੇ ਸਰਕਾਰੀ ਹਸਪਤਾਲ ਤੇ ਹੋਰ ਜਲਦੀ ਬਣੇਗਾ। ਆਕਸੀਜਨ ਪਲਾਂਟ ਕਿੰਨੇ ਨੇ ਤੁਹਾਡੇ ਕੋਲ?
ਆਕਸੀਜਨ ਪਲਾਂਟ, ਐਲਐਮਓ ਪਲਾਂਟ ਹੈਗਾ ਸਾਡੇ ਕੋਲ ਇੱਕ ਹੈ ਸਰ।
ਰਨਿੰਗ ਹੈ ਜਾਂ ਨਹੀਂ ਹੈ?
ਸਰ, ਰਨਿੰਗ ਹੈ ਸਰ, ਸੈਂਟਰਲ ਸਪਲਾਈ ਹੈਗੀ ਹੈ ਸਰ।
ਸਿਲੰਡਰ ਕਿੰਨੇ ਨੇ?
ਸਿਲੰਡਰ ਸਰ 50 ਦੇ ਕਰੀਬ ਨੇ।
ਕਿੰਨੇ ਭਰੇ ਰਹਿੰਦੇ ਨੇ ਐਟ ਅ ਟਾਈਮ?
ਸਰ, ਜਦੋਂ 50% ਰਹਿ ਜਾਂਦੀ ਕੈਪੈਸਿਟੀ ਤਾਂ ਉਹ ਆਪਾਂ ਰੀਫਿਲ ਕਰਵਾ ਲੈਂਦੇ ਹਾਂ।
ਐਂਬੂਲੈਂਸ ਕਿੰਨੀਆਂ ਨੇ ਸਾਡੇ ਕੋਲ?
ਐਂਬੂਲੈਂਸ ਦੋ ਨੇ ਸਰ।
ਦੋ ਨੇ। ALS ਹੈ, BLS ਹੈ?
ਇੱਕ ALS, ਇੱਕ BLS।
ਦੋਨਾਂ ਦੇ ਡਰਾਈਵਰਾਂ ਕੋਲ ਲੌਗ ਬੁੱਕ ਲੈ ਕੇ ਆਉਣਾ।
ਜੀ ਸਰ।
ਲਿਆਓ ਲੌਗ।
ਲੌਗ ਬੁੱਕ ਲਿਆਓ।
ਦੂਜੀ ਦੀ ਵੀ ਲਿਆਓ।
ਇਹ ਵੀ ਸਾਡੀ ਹੈ, ਇਹ ਵੀ ਸਾਡੀ ਹੈ।
ਤੁਸੀਂ ਕਹਿੰਦੇ ਦੋ ਐਂਬੂਲੈਂਸਾਂ ਨੇ।
ਜੀ ਸਰ।
ਸ਼ਵ ਵਾਹਨ ਅਲੱਗ ਹੈ ਜਾਂ ਦੋਨੋਂ ਐਂਬੂਲੈਂਸ ਨੇ?
ਸ਼ਵ ਵਾਹਨ ਨਹੀਂ ਹੈਗਾ ਸਰ।
ਡੈੱਡ ਬੋਡੀ ਕਿਵੇਂ ਜਾਂਦੀ ਹੈ?
ਐਂਬੂਲੈਂਸ ਤੇ।
ਇਹ ਨੋਰਮਸ ਨਹੀਂ ਹੈਗੇ। ਨੋਟ ਕਰੋ, ਜੋ ਮੈਂ ਬੋਲ ਰਿਹਾ ਨੋਟ ਕਰੋ।
ਨਹੀਂ ਹੈ।
ਡੈੱਡ ਬੋਡੀ
ਨਾ, ਮੋਰਚਰੀ ਨਹੀਂ ਹੈਗੀ।
ਹਰਸ ਵੈਨ, ਉਹਨੂੰ ਕਹਿੰਦੇ ਹਰਸ ਵੈਨ, ਸ਼ਵ ਵਾਹਨ, ਮੋਰਚਰੀ ਵੈਨ, ਕੁਛ ਵੀ ਕਹਿ ਲਓ ਤੁਸੀਂ, ਉਹ ਅਲੱਗ ਰੱਖਣਾ ਪਏਗਾ। ਜਿਹੜੀ ਸਾਡੇ ਨਵੀਂ ਐਡਵਾਈਜ਼ਰੀ ਆਈ ਹੈ।
ਨੋਟ ਕਰੋ।
ਆਪਣੀ ਲੌਗ ਬੁੱਕ ਦਿਖਾਓ।
ਲਾਸਟ।
ਇਹ ਡਰਾਈਵਰ ਸਾਹਿਬ ਕਿਹੜੇ ਨੇ ਦੇ? ਦੂਜੀ ਗੱਡੀ ਦੇ ਕੌਣ ਨੇ?
ਅੱਜ ਇੱਕ ਜਣਾ ਡਿਊਟੀ ਹੁੰਦਾ, ਇੱਕ ਡੇ ਆਫ ਤੇ, ਇੱਕ ਨਾਈਟ ਤੇ ਸਰ।
ਗੱਡੀਆਂ ਦੋ ਨੇ, ਡਰਾਈਵਰ ਇੱਕ ਹੈ।
ਰੋਟੇਸ਼ਨ
ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ, ਪੜ੍ਹ ਕੇ ਦੱਸੋ। ਜਨਵਰੀ ਵਿੱਚ ਕਿੰਨੇ ਲੋਕਾਂ ਨੂੰ ਸੇਵਾ ਦਿੱਤੀ ਗਈ ਐਂਬੂਲੈਂਸ ਦੀ?
ਇਹ 'ਚ ਤਿੰਨ ਜਨਵਰੀ ਮਹੀਨੇ।
ਕਿੱਥੋਂ ਸ਼ੁਰੂ ਹੋ ਰਿਹਾ ਜਨਵਰੀ?
ਲਾਸਟ ਹੋਏਗਾ ਨਾ, ਉਹ ਦੇਖੋ। ਆ ਗਿਆ ਸਰ।
ਕਿੱਥੋਂ ਜਨਵਰੀ ਸ਼ੁਰੂ ਹੋ ਰਿਹਾ?
11 ਜੀ? ਦਸੰਬਰ।
ਜਨਵਰੀ ਪਹਿਲਾ ਮਹੀਨਾ। ਲਿਆਓ। ਇਹ ਪਹਿਲਾ ਮਹੀਨਾ ਸ਼ੁਰੂ ਹੋ ਗਿਆ 6/1 ਤੋਂ।
ਇਹਦੇ ਨੀਚੇ ਵੀ ਹੈ ਐਂਟਰੀ।
ਮੈਂ ਦੇਖ ਰਿਹਾ, ਮੈਂ ਸਭ ਦੇਖ ਰਿਹਾ। 16, 17, 18, 21, ਇੱਥੇ ਤੱਕ, ਇੱਥੇ ਤੱਕ ਹੋ ਗਿਆ ਜੀ। ਠੀਕ ਹੈ ਜੀ। ਇੱਥੇ ਵੀ ਦੂਜਾ ਮਹੀਨਾ ਸ਼ੁਰੂ ਹੋ ਗਿਆ। ਇੱਕ, ਇਹ ਸਾਰੇ ਇੱਕ ਪੰਨਾ ਹੋ ਗਿਆ ਨਾ ਜੀ ਇਹ?
ਹਾਂਜੀ, ਹਾਂਜੀ।
ਇਹ ਇੱਕ ਬੁਕਿੰਗ ਹੈ ਨਾ?
ਹਾਂਜੀ ਸਰ, ਹਾਂਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਪੂਰੇ ਮਹੀਨੇ 'ਚ ਅੱਠ ਬੁਕਿੰਗ, ਅੱਠ ਬੁਕਿੰਗ।
ਪੇਸ਼ੈਂਟ ਇਹ ਛੋਟੀ ਜਿਹੀ ਬੀਐਲ ਹੈਗੀ ਆ, ਉਹਦੇ 'ਚ ਪੇਸ਼ੈਂਟ ਫੋਨ ਕਰਦਾ ਤੇ ਅਸੀਂ ਫਿਰ ਵੀ ਡਾਕਟਰ ਫੋਨ ਕਰਦੇ।
ਚਲੋ, ਇਹ ਪੂਰੀ ਕਾਪੀ ਤੁਹਾਡੀ ਹੈ ਨਾ?
ਹਾਂਜੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ? ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ? ਕਿਸੇ ਵੀ ਮਰੀਜ਼ ਦਾ ਫੋਨ ਨੰਬਰ ਦੱਸੋ ਇਹਦੇ 'ਚ, ਜਾਂ ਉਹਦੇ ਘਰ ਵਾਲੇ ਦਾ ਫੋਨ ਨੰਬਰ ਦੱਸੋ ਇਹਦੇ 'ਚ। ਅਗਰ ਕਿਸੇ ਨੇ ਸੇਵਾ ਲਿੱਤੀ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਡਰਾਈਵਰ ਦਿੱਤਾ ਹੈ, ਡੀਜ਼ਲ ਦਿੱਤਾ ਹੈ, ਪੈਟਰੋਲ ਦਿੱਤਾ ਹੈ, ਖਰਚਾ ਕਰ ਰਹੇ ਹਾਂ, ਅਸੀਂ ਸੇਵਾ ਦੇ ਰਹੇ ਹਾਂ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ। ਜੇ ਉਹ ਇੱਥੋਂ ਜਾ ਕੇ ਬਾਹਰ ਛੱਡ ਦਿੱਤਾ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਜੇ ਉਹ ਕਹਿੰਦੇ ਕਿਸੇ ਡਰਾਈਵਰ ਨੇ 2000 ਰੁਪਏ ਮੰਗਿਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਕਿਸੇ ਦਾ ਫੋਨ ਨੰਬਰ ਕਿੱਥੇ ਜੇ ਅਸੀਂ ਵੈਰੀਫਿਕੇਸ਼ਨ ਕਰਨਾ ਹੋਏ ਤੇ? ਦੱਸੋ, ਕੋਈ ਇੱਕ ਬੁਕਿੰਗ ਦੱਸੋ ਕੋਈ ਜੀ। ਸਿਵਲ ਸਰਜਨ ਸਾਹਿਬ, ਪੂਰੀ ਉਹਨੂੰ ਛੱਡੋ, ਤੁਸੀਂ ਆਪਣੀ ਦੱਸੋ। ਪੂਰੀ ਇੱਕ ਬੁਕਿੰਗ ਦੇ ਵਿੱਚ ਦੱਸੋ ਕਿਸੇ ਦਾ ਫੋਨ ਨੰਬਰ ਅਟੈਂਡੈਂਟ ਦਾ ਜਾਂ ਪੇਸ਼ੈਂਟ ਦਾ ਹੋਏ ਤੁਸੀਂ।
ਗੱਡੀ ਤੁਹਾਡੀ ਆਪਣੀ ਪਰਸਨਲ?
ਨਹੀਂ ਸਰ, ਸਰਕਾਰੀ ਹੈ।
ਹੈ ਨਾ ਸਰਕਾਰੀ?
ਹਾਂਜੀ।
ਫਿਰ ਸਰਕਾਰ ਦਾ ਫਿਰ ਨੁਕਸਾਨ ਕਰ ਰਹੇ ਹੋ, ਫਾਇਦਾ ਤੁਸੀਂ?
ਵਾਰੀ ਸਿਰ ਨਾ ਉਹ ਮੁੰਡਿਆਂ ਦੀ ਡਿਊਟੀ ਵਾਰੀ ਵਾਰੀ ਸਿਰ ਲੱਗਦੀ ਹੈ, ਜਿਹਦੀ ਫਿਰ ਡਿਊਟੀ
ਅਰੇ ਭਾਈ, ਇੱਕ ਮਿੰਟ, ਇੱਕ ਮਿੰਟ। ਕੋਈ ਪੇਸ਼ੈਂਟ ਛੱਡ ਗਿਆ ਹੈਗਾ।
ਠੀਕ ਹੈ ਸਰ।
ਸਾਨੂੰ ਕੀ ਪਤਾ ਪਹੁੰਚਿਆ ਕਿ ਨਹੀਂ ਪਹੁੰਚਿਆ। ਅਸੀਂ ਉਹਨੂੰ ਗੱਲ ਕਰਕੇ ਪੁੱਛਣਾ ਆਇਆ ਜੀ, ਪਹੁੰਚ ਗਏ ਹੋ? ਫੋਨ ਨੰਬਰ ਕਿੱਥੇ ਉਹਦਾ? ਪੈਸੇ ਤਾਂ ਨਹੀਂ ਲਏ ਡਰਾਈਵਰ ਨੇ? ਕਿਵੇਂ ਪੁੱਛਾਂਗੇ? ਹੈ ਹੀ ਨਹੀਂ ਕੁਛ ਵੀ। ਖੁੱਲ੍ਹਾ ਖਾਤਾ ਹੈ, ਮਜ਼ੇ ਲੈ ਰਹੇ ਹੋ ਤੁਸੀਂ।
ਨਕਸ਼ੇ ਤੋਂ ਫੋਨ ਨੰਬਰ ਨਾਲ ਲਿਖਿਆ।
ਨੌ।
ਸਿੰਘ ਹੈਗਾ ਮੁੰਡਾ, ਰਵੇਲ ਸਿੰਘ ਨੇ ਲਿਖਿਆ ਵਾ, ਉਹਦਾ ਮੋਬਾਈਲ ਨੰਬਰ ਵੀ।
ਇਹ ਮਿਸਮੈਨੇਜਮੈਂਟ ਹੋਟਲ 'ਚ ਚੱਲ ਸਕਦਾ ਹੈ, ਬੈਂਕਟ 'ਚ ਚੱਲ ਸਕਦਾ ਹੈ, ਹਸਪੀਟਲ 'ਚ ਨਹੀਂ ਚੱਲ ਸਕਦਾ। ਅਸੀਂ ਐਮਰਜੈਂਸੀ ਤੇ ਖੜ੍ਹੇ ਹਾਂ, ਹੁਣ ਬਾਹਰ ਐਕਸੀਡੈਂਟ ਹੋ ਜਾਏ, ਛੇ ਪੇਸ਼ੈਂਟ ਆ ਜਾਏ ਤੇ ਇੱਕ ਵੀ ਸਟ੍ਰੈਚਰ ਨਹੀਂ ਹੈ, ਇੱਕ ਵੀ ਵੀਲਚੇਅਰ ਨਹੀਂ ਹੈ। ਸਰ, ਅੰਦਰ ਨੇ ਨਾ, ਗੱਲ ਸਮਝੋ ਤੁਸੀਂ, ਅੰਦਰ ਵਾਰਡ ਵਾਈਜ਼। ਇਹ ਮੈਂ ਹੁਣ ਦੇਖਿਆ ਸੀ, ਮੈਂ ਆਂਦੇ ਪਹਿਲਾਂ ਹੀ ਦੇਖਿਆ ਸੀ, ਇੱਕ ਪੇਸ਼ੈਂਟ ਉਤਰ ਰਿਹਾ ਸੀ। ਮੈਂ ਸਾਰਾ ਫਿਰ ਘੁੰਮ ਕੇ ਹੀ ਦੇਖਿਆ ਤੁਹਾਡੇ ਹਸਪੀਟਲ ਕਿੰਨੇ ਟੋਟਲ ਨੇ। ਮੈਂ ਹੁਣੇ ਟਿਪਸ ਤੇ ਦੱਸ ਦਾਂਗਾ ਤੁਹਾਨੂੰ। ਮੈਂ ਘੱਟੋ ਘੱਟ ਛੇ ਤੇ ਬਾਹਰ ਰਹਿਣੇ ਚਾਹੀਦੇ ਨੇ, ਅੰਦਰ ਵੀ ਨਹੀਂ, ਬਾਹਰ। ਜਦ ਗੱਡੀ ਆਈ, ਸਪੋਜ਼ ਇੱਥੇ ਅਟੈਂਡੈਂਟ ਨਹੀਂ ਵੀ ਹੈ ਇੱਕ ਵਾਰੀ, ਉਹ ਫਟਾਫਟ ਆਪਣੇ ਆਪ ਉਤਾਰਨਗੇ, ਲੈ ਕੇ ਅੰਦਰ ਜਾਣਗੇ। ਮਿਨੀਮਮ 6 ਐਂਡ ਵੀਲਚੇਅਰ। ਬੇਸ਼ੱਕ ਉਹਨਾਂ ਨੂੰ ਜਿਹੜਾ ਇੱਥੇ ਬੰਦਾ ਖੜਾ ਹੈ, ਉਹਨਾਂ ਨੂੰ ਚੈਨ ਪਾ ਕੇ ਰੱਖੇ, ਜਿਵੇਂ ਮਰਜ਼ੀ ਕਰ ਕੇ ਰੱਖੇ, ਐਮਰਜੈਂਸੀ ਤੇ ਬਹੁਤ ਜ਼ਰੂਰੀ ਹੈ ਜੀ। ਫਸਟ ਜਿਹਨੂੰ ਕਹਿੰਦੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਕੀ ਚਾਹੀਦਾ? ਸਟ੍ਰੈਚਰ ਚਾਹੀਦਾ। ਕੋਈ ਬੇਹੋਸ਼ ਹੈ, ਕਿਵੇਂ ਕਿਵੇਂ ਚੁੱਕ ਕੇ ਲੈ ਕੇ ਜਾਏਗਾ, ਦੱਸੋ? ਕੋਈ ਪ੍ਰੈਗਨੈਂਟ ਲੇਡੀ ਆ ਗਈ ਹੁਣੇ, ਡਿਲੀਵਰੀ ਕੇਸ ਅਰਜੈਂਟ ਹੈ, ਉੱਥੇ ਸਟ੍ਰੈਚਰ ਚਾਹੀਦਾ। ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਦੀ ਤਰਫੋਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ hospital, police station, de addiction centre, ਬਿਰਧ ਆਸ਼ਰਮ, ਡੀਸੀ ਆਫਿਸ, ਇਹਨਾਂ ਸਭ ਦਾ ਸਰਵੇ ਕਰ ਰਹੇ ਹਾਂ ਕਿ ਪਬਲਿਕ ਨੂੰ ਉਹਨਾਂ ਦੀ ਸੇਵਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਪਬਲਿਕ ਨੂੰ ਅਫਸਰ ਮਿਲਦੇ ਨੇ ਕਿ ਨਹੀਂ ਮਿਲਦੇ, ਤੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਅਸੀਂ। ਅੱਜ ਮੈਂ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਇਆ ਵਾਂ, ਜਿੱਥੇ ਮੈਨੂੰ ਜੋ ਕਮੀਆਂ ਕੁਝ ਮਿਲੀਆਂ ਨੇ, ਅਸੀਂ ਉਹਨਾਂ ਨੂੰ ਨੋਟ ਕੀਤਾ ਹੈ ਔਰ ਵਾਰਨ ਕਰਤਾ ਹੈ ਇਹਨਾਂ ਨੂੰ ਕਿ ਇਹ ਚੀਜ਼ਾਂ ਇੱਥੇ ਅਰਜੈਂਟ ਬੇਸ ਤੇ ਅੱਜ ਤੋਂ ਸ਼ੁਰੂ ਹੋਣੀ ਚਾਹੀਦੀਆਂ ਨੇ। ਐਮਰਜੈਂਸੀ ਦੇ ਉੱਤੇ ਸਟ੍ਰੈਚਰ ਖੜੇ ਹੋਣੇ ਚਾਹੀਦੇ ਨੇ, ਘੱਟੋ ਘੱਟ ਛੇ ਸਟ੍ਰੈਚਰ, ਛੇ ਵੀਲਚੇਅਰ। ਲੇਡੀਜ਼ ਵਾਸਤੇ ਜੋ ਵਾਸ਼ਰੂਮ ਨੇ, ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਤਾਲਾ ਨਹੀਂ ਲੱਗਾ ਹੋਣਾ ਚਾਹੀਦਾ ਉੱਤੇ। ਕੋਈ ਤਾਲਾ ਵੀ ਲਗਾਉਂਦਾ ਕਦੀ ਵਾਸ਼ਰੂਮ ਤੇ, ਮੈਨੂੰ ਦੱਸਣਾ ਜਰਾ। ਔਰ ਲੇਡੀਜ਼ ਦੇ ਵਾਸ਼ਰੂਮ ਦੇ ਥੱਲੇ ਫੱਟੇ ਨਹੀਂ ਹੈਗੇ। ਮੈਨੂੰ ਲੱਗਦਾ ਇੰਨੀ ਸੋਹਣੀ ਬਿਲਡਿੰਗ ਹੈ, ਕੋਈ ਟੁੱਟੀ ਫੁੱਟੀ ਬਹੁਤ ਪੁਰਾਣੀ ਬਿਲਡਿੰਗ ਨਹੀਂ ਹੈ। ਤੇ ਜਿਹੜੇ ਛੋਟੇ ਛੋਟੇ ਇੱਥੇ ਕਮੀਆਂ ਹੈਗੀਆਂ ਸੀ, ਮੈਂ ਸਾਰੀਆਂ ਦੱਸਤੀਆਂ ਨੇ। ਔਰ ਐਂਬੂਲੈਂਸਾਂ ਜਿਹੜੀਆਂ ਜਾਂਦੀਆਂ ਨੇ ਇੰਨੀ ਜਗ੍ਹਾ, ਰਿਕਾਰਡ 'ਚ ਇੱਕ ਵੀ ਪੇਸ਼ੈਂਟ ਦਾ ਜਾਂ ਉਹਦੇ ਅਟੈਂਡੈਂਟ ਦਾ ਫੋਨ ਨੰਬਰ ਨਹੀਂ ਹੈ।
ਸਰਕਾਰੀ ਗੱਡੀਆਂ ਨੇ, ਸਰਕਾਰ ਨੇ ਸੁਵਿਧਾਵਾਂ ਦਿੱਤੀਆਂ ਨੇ, ਤੇ ਘੱਟੋ ਘੱਟ ਉਹਨਾਂ ਦਾ ਨਾਮ ਐਡਰੈਸ ਤੇ ਹੋਵੇ, ਅਸੀਂ ਪੁੱਛ ਸਕੀਏ ਕਿ ਤੁਹਾਨੂੰ ਸੁਵਿਧਾ ਮਿਲੀ ਕਿ ਨਹੀਂ ਮਿਲੀ, ਜਾਂ ਕਮ ਘੱਟ ਮਿਲੀ ਸੁਵਿਧਾ, ਜਾਂ ਕੋਈ ਪਰੇਸ਼ਾਨੀ ਹੋਈ ਹੈ। ਤੇ ਇਹ ਚੀਜ਼ਾਂ ਜਿਹੜੀਆਂ ਕਮੀਆਂ ਸੀ, ਅਸੀਂ ਲਿਖ ਦਿੱਤੀਆਂ ਨੇ। ਸਿਵਲ ਸਰਜਨ ਸਾਹਿਬ ਨੂੰ ਕਹਿ ਦਿੱਤਾ ਗਿਆ ਹੈ ਕਿ ਇਹ ਕਮੀਆਂ ਨੂੰ ਦੂਰ ਕੀਤਾ ਜਾਏ ਔਰ ਇੱਥੇ ਕੋਈ ਸੁਪਰਵਾਈਜ਼ਰ ਅੱਛਾ ਲਗਾਇਆ ਜਾਏ। ਇੰਨਾ ਵੱਡਾ ਜ਼ਿੰਮੇਵਾਰੀ ਦਾ ਕੰਮ ਹੈ, ਕਿਉਂਕਿ ਇੱਥੇ ਆ ਕੇ ਜ਼ਿੰਦਗੀਆਂ ਬਚਾਉਣੀਆਂ ਨੇ ਅਸੀਂ। ਇੱਥੇ ਆ ਕੇ ਵੀ ਕੋਈ ਇਨਫੈਕਸ਼ਨ ਲੈ ਕੇ ਗਿਆ ਤਾਂ ਫਾਇਦਾ ਕੀ ਹੋਇਆ ਫਿਰ?